ਗੱਲ ਕਰਨ ਲੱਗਾ, ਆਹ ਜਿਹੜਾ ਆਪਣੇ ਹੁਣ ਪਿਆ ਰੌਲਾ ਵੋਟਾਂ ਦਾ, ਤਾਂ ਇਹ ਗੱਲ ਕਰਨ ਲੱਗਿਆ ਵੀ ਵੇਖੋ, ਜਿਹੜਾ ਪੰਜਾਬ ਦੇ ਵਿੱਚ ਆਪਣੇ ਕਿੰਨਾ ਰੌਲਾ ਪਿਆ, ਬਾਈਕਾਟ ਕਰੋ ਜੀ, ਦੂਜੇ ਦਾ ਬਾਈਕਾਟ ਕਰੋ, ਇਹਨੂੰ ਪਿੰਡ 'ਚ ਨਾ ਵੜਨ ਦਿਓ, ਇਹਨਾਂ ਲੀਡਰਾਂ ਨੂੰ ਪਿੰਡਾਂ 'ਚ ਭਜਾਓ, ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ। ਤਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਵਿਰੋਧ ਕਰਦੀਆਂ ਨੇ, ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਨੇ ਤੇ ਮਤਲਬ ਆਮ ਜਿਹੜੇ ਲੋਕ ਨਾ ਨਹੀਂ ਵਿਰੋਧ ਕਰਦੇ। ਜਿਵੇਂ ਹੁਣ ਤੁਸੀਂ ਹੰਸਰਾਜ ਹੰਸ ਦਾ ਲੈ ਲਓ, ਹੰਸਰਾਜ ਹੰਸ ਕੋਈ ਸਾਡਾ ਦੁਸ਼ਮਣ ਨਹੀਂ ਗਾ। ਸਾਡੇ ਪੰਜਾਬ ਦੇ ਵਿੱਚ ਲੋਕਾਂ ਨੇ ਉਹਨੂੰ ਬੜੀ ਬੜੀ ਦਿੱਤੀ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਉਹਨੂੰ ਇੰਨੀ ਜ਼ਿਆਦਾ ਦੇਣ ਦਿੱਤੀ ਲੋਕਾਂ ਨੇ ਕਿ ਕੋਈ ਕਹਿਣ ਵਾਲੀ ਗੱਲ ਨਹੀਂ ਗੀ, ਬਹੁਤ ਹੀ ਜ਼ਿਆਦਾ ਦੇਣ ਦਿੱਤੀ ਉਹਨੂੰ। ਪਰ ਗੱਲ ਪਤਾ ਕੀ ਹੈ, ਗੁੱਸਾ ਤਾਂ ਇੱਥੋਂ ਚੜ੍ਹਦਾ ਜਿਹੜੇ ਇਹ ਸੋਚਦੇ ਨਹੀਂ, ਲੀਡਰ ਨਹੀਂ ਸੋਚਦੇ ਵੀ ਜੇ 100 ਬੰਦਾ ਇੱਕ ਪਾਸੇ ਆ ਤੇ 10 ਬੰਦੇ ਇੱਕ ਪਾਸੇ ਨੇ, ਤਾਂ ਉਹ ਬੰਦੇ ਨੂੰ ਸੋਚਣਾ ਚਾਹੀਦਾ ਵੀ ਯਾਰ ਜਿਹੜਾ 100 ਬੰਦਾ ਇੱਕ ਪਾਸੇ ਆ ਤੇ 10 ਬੰਦੇ ਨੇ, ਤੇ ਕੀ ਗੱਲ 100 ਬੰਦਾ ਗਲਤ, 10 ਬੰਦੇ ਜਿਹੜੇ ਨੇ ਉਹ ਸੱਚੇ ਨੇ? ਤੇ ਜਿਹੜੇ 10 ਬੰਦੇ ਨੇ ਮੈਂ ਉਹਨਾਂ ਦੇ ਮਗਰ ਲੱਗ ਕੇ ਲੈਣਾ ਕੀ ਯਾਰ? ਮੈਂ ਕਿਉਂ ਦੁਬਿਧਾ ਪਾਉਣਾ, ਮੈਂ ਕਿਉਂ ਮਤਲਬ ਹੈ ਵੀ ਮਕਾਲਾਂ ਬਣਾਉਣਾ ਤੇ ਰਾਂਦਾਂ ਬਣਾਉਣਾ। ਹੁਣ ਉਹ ਕੰਮ ਹੀ ਹੰਸਰਾਜ ਹੰਸ ਦਾ। ਮੈਂ ਅੱਗੇ ਵੀ ਆਖਿਆ ਆਪਣਾ ਕੋਈ ਦੁਸ਼ਮਣ ਨਹੀਂ ਗਾ ਉਹ, ਪਰ ਮੈਂ ਇੱਕ ਗੱਲ ਉਹਨੂੰ ਇਹ ਕਹਿਣੀ ਚਾਹੁੰਦਾ ਭਰਾ ਨੂੰ, ਭਰਾ ਗੱਲ ਸੁਣ ਮੇਰੀ, ਤੈਨੂੰ ਨਾ ਪਤਾ ਕਿ ਤੁਸੀਂ ਇਹ ਗੱਲ ਆਹਨੇ ਵੀ ਸਾਨੂੰ ਕੁਰਸੀ ਨਹੀਂ ਪਿਆਰੀ, ਸਾਨੂੰ ਕੋਈ ਚੀਜ਼ ਨਹੀਂ ਪਿਆਰੀ, ਮੰਨ ਲੈਂਦੇ ਤੁਹਾਨੂੰ ਨਹੀਂ ਪਿਆਰੀ, ਤੁਹਾਨੂੰ ਕੁਰਸੀ ਨਹੀਂ ਪਿਆਰੀ, ਤੇਰਾ ਲੋਕ ਵਿਰੋਧ ਕਰਦੇ ਪਏ ਨੇ, ਤੇ ਤੂੰ ਉਹਨਾਂ ਨੂੰ ਜਾ ਕੇ ਆਖ ਵੀ ਭਾਈ ਸਾਹਿਬ ਜੀ, ਉੱਥੇ ਤਾਂ ਪੰਜਾਬ ਦੇ ਵਿੱਚ ਤਾਂ ਵਿਰੋਧ ਹੁੰਦਾ ਪਿਆ, ਤੇ ਕਿਉਂ ਹੁੰਦਾ ਪਿਆ ਵਿਰੋਧ, ਕਿਹੜੀ ਗੱਲੋਂ ਵਿਰੋਧ ਹੁੰਦਾ ਪਿਆ ਭਾਈ ਸਾਡਾ? ਜੇ ਸਾਡੀ ਪਾਰਟੀ ਦੇ ਵਿੱਚ ਕਮੀਆਂ ਨੇ ਤੇ ਸਾਡਾ ਤਾਂ ਹੀ ਲੋਕ ਵਿਰੋਧ ਕਰਦੇ ਪਏ ਨਾ, ਤਾਂ ਹੀ ਸਾਨੂੰ ਲੋਕ ਮਾੜਾ ਚੰਗਾ ਬੋਲਦੇ ਪਏ ਨੇ, ਮੁਰਦਾਬਾਦ, ਤੁਹਾਡੇ ਕਫਨ ਪਾੜੀ ਜਾਂਦੇ ਨੇ ਲੋਕ, ਤੈਨੂੰ ਉੱਥੇ ਡੱਕੀ ਖੜੇ ਨੇ, ਤੂੰ ਦੂਰੋਂ ਹੀ ਹੱਥ ਜੋੜ ਕੇ ਤੇ ਉੱਥੋਂ ਤੁਰਦਾ ਬਣਿਆ। ਤੇ ਤੂੰ ਕਿੱਡਾ ਕੁ ਆਪਦੇ ਆਪ ਨੂੰ ਬਈ ਖੜੀ ਖੈਣ ਖਾ ਦੇ, ਕਿੱਡਾ ਕੁ ਤੂੰ ਲੈਂਡਲਾਰਡ ਘੋਣਾ ਚਾਹੁੰਦਾ। ਤੁਹਾਨੂੰ ਥੋੜ੍ਹੀ ਘਣੀ ਸ਼ਰਮ ਹੋਣੀ ਚਾਹੀਦੀ, ਤੁਹਾਨੂੰ ਥੋੜ੍ਹੀ ਘਣੀ ਸ਼ਰਮ ਹੋਣੀ ਚਾਹੀਦੀ। ਸ਼ਰਮ ਇਹ ਹੋਣੀ ਚਾਹੀਦੀ ਵੀ 700 ਬੰਦਾ ਬੀਜੇਪੀ ਨੇ ਪਹਿਲੋਂ ਮਰਵਾਤਾ ਤੇ ਮੰਗਿਆ ਕੀ ਹੱਕ? ਪ੍ਰਧਾਨ ਮੰਤਰੀ ਦੇ ਪਿਓ ਦੀ ਐਮਐਸਪੀ ਨਹੀਂ ਵੀ ਜਾਂ ਕਿਸੇ ਦੇ ਕੋਈ ਪਿਓ ਦਾਦੇ ਦੀ ਕੋਈ ਚੀਜ਼ ਆ, ਇਹ ਲੋਕਾਂ ਦੀ ਫਸਲ ਆ ਤੇ ਲੋਕਾਂ ਦਾ ਹੀ ਪੈਸਾ ਹੈ। ਤੇ ਕਿਸਾਨ ਮੰਗਦੇ ਨੇ, ਇਕੱਲੇ ਕਿਸਾਨ ਆਪਦੇ ਲਈ ਨਹੀਂ ਮੰਗਦੇ, ਕਿਸਾਨ ਉਹਨਾਂ ਲਈ ਵੀ ਮੰਗਦੇ ਨੇ ਜਿਹੜੇ ਸਾਡੇ ਮੰਦਬੁੱਧੀ ਲੋਕ ਨੇ ਨਾ, ਆ ਜਿਹੜੇ ਸਾਡੇ ਮੰਦਬੁੱਧੀ ਲੋਕ ਨੇ, ਮੰਦਬੁੱਧੀ ਪਤਾ ਮੈਂ ਕਿੰਨਾ ਹੋਣਾ, ਆ ਜਿਹੜੇ ਸ਼ਹਿਰਾਂ 'ਚ ਬੈਠੇ ਨੇ, ਜਿਹੜੇ ਇਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਉਂਦੇ ਨੇ, ਉਹਨਾਂ ਨੂੰ ਮੰਦਬੁੱਧੀ ਲੋਕ ਗਿਣਨਾ। ਉਹ ਮੰਦਬੁੱਧੀ ਜਿਹੜੇ ਲੋਕ ਨੇ ਨਾ, ਉਹਨਾਂ ਮੰਦਬੁੱਧੀ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਮੰਤਰੀ ਜਾਂ ਐਮਐਲਏ ਨੇ, ਤੁਸੀਂ ਇਹਨਾਂ ਦੇ ਮਗਰ ਲੱਗ ਕੇ ਅੱਜ ਤੁਸੀਂ ਹਾਰ ਪਾਉਂਦੇ ਜੀ, ਜਾਂ ਤੁਸੀਂ ਇਹਨਾਂ ਨੂੰ ਬੜਾ ਜ਼ਿਆਦਾ ਬੱਲੇ ਬੱਲੇ ਕਰਕੇ ਤੇ ਇਹਨਾਂ ਨੂੰ ਚੁੱਕਦੇ ਜਿੱਤਾਂ, ਤਾਂ ਇਹ ਜਿਹੜੇ ਜਿਨ੍ਹਾਂ ਦੇ ਮਗਰ ਲੱਗ ਕੇ ਤੁਸੀਂ ਹਾਰ ਪਾਉਂਦੇ ਜਾਂ ਜਿਨ੍ਹਾਂ ਨੂੰ ਤੁਸੀਂ ਅੱਗੇ ਲੱਗ ਕੇ ਜਿਤਾਉਣਾ ਹੈ, ਉਹਨਾਂ ਦੇ ਤੁਹਾਡੇ ਜਵਾਕਾਂ ਦੀ ਨਾ ਬਾਤ ਨਹੀਂ ਪੁੱਛਣੀ, ਕਿਉਂਕਿ ਉਹਨਾਂ ਦੇ ਜਵਾਕਾਂ ਤਾਂ ਰੋਟੀਆਂ ਵਾਧੂ ਬਣ ਜਾਣੀਆਂ ਨੇ। ਅੱਗੇ ਤੁਸੀਂ ਜਿਤਾਤਾ ਉਹਨਾਂ ਦੇ ਲੋਕਾਂ ਨੂੰ, ਉਹਨਾਂ ਦੇ ਜਵਾਕਾਂ ਨੂੰ ਤੇ ਰੋਟੀਆਂ ਵਾਧੂ ਬਣ ਜਾਣੀਆਂ, ਪਰ ਤੁਹਾਡਿਆਂ ਜਵਾਕਾਂ ਨੂੰ ਨਹੀਂ ਕਿਸੇ ਨੇ ਪੁੱਛਣਾ। ਤੇ ਜਿਹੜੇ ਆ ਮੰਦਬੁੱਧੀ ਲੋਕਾਂ ਨੂੰ ਇਹੋ ਹੀ ਬੇਨਤੀ ਵੀ ਤੁਸੀਂ ਜਦੋਂ ਇਹਨਾਂ ਦੇ ਮਗਰ ਲੱਗ ਕੇ, ਮੈਂ ਇੱਕ ਗੱਲ ਆਣਾ, ਜੇ ਕਿਸੇ ਦਾ ਵਿਰੋਧ ਹੁੰਦਾ ਨਾ ਤਾਂ ਉਹਦਾ ਫਰਜ਼ ਬਣਦਾ ਜਾ ਕੇ ਪਾਰਟੀ ਨਾਲ ਗੱਲ ਕਰੇ ਵੀ ਯਾਰ ਵਿਰੋਧ ਕਿਉਂ ਹੁੰਦਾ ਪਿਆ, ਕਿਹੜੀ ਗੱਲੋਂ ਵਿਰੋਧ ਹੁੰਦਾ ਪਿਆ, ਉਹਦਾ ਬਹਿ ਕੇ ਮਸਲਾ ਹੱਲ ਕਰੋ। ਉੱਥੇ ਤੁਹਾਡਾ ਮੂੰਹ ਵੱਢਿਆ ਜਾਂਦਾ, ਉੱਥੇ ਤੁਹਾਡਾ ਮੂੰਹ ਸੀਤਾ ਜਾਂਦਾ। ਹੰਸਰਾਜ ਹੰਸ ਨੂੰ ਖੁਦ ਨੂੰ ਪਤਾ 700 ਬੰਦਾ ਮਰਿਆ, ਹੁਣ ਬੰਬ ਡਿੱਗੇ ਨੇ, ਗੋਲੇ ਡਿੱਗੇ ਨੇ, ਸਿੱਧੇ ਫੈਰ ਮਾਰੇ ਨੇ, ਤੇ ਇਸ ਬੰਦੇ ਨੂੰ ਸ਼ਰਮ ਨਹੀਂ ਆਈ। ਇਸ ਬੰਦੇ ਨੂੰ ਨਾ ਬਿੱਟੂ ਨੂੰ, ਬਿੱਟੂ ਤਾਂ ਚਲੋ ਹੈਗਾ ਹੀ ਬੇਸ਼ਰਮ ਬੰਦਾ, ਉਹਦੇ ਤਾਂ ਤੁਸੀਂ ਗੱਲ ਹੀ ਛੱਡੋ, ਉਹ ਤਾਂ ਲਾਣਾ ਕਿਸੇ ਚੀਜ਼ ਚੋਂ ਨਹੀਂ। ਤੇ ਜਿਹੜਾ ਹੰਸਰਾਜ ਹੰਸ ਸੀ, ਜਿਹਨੂੰ ਲੋਕਾਂ ਨੇ, ਮੇਰੇ ਮੂੰਹ ਹੁਣ ਕੁਛ ਹੋਰ ਲੱਗਾ ਸੀ ਨਿਕਲਣ ਮੈਲ ਦੇ ਵਿੱਚੋਂ, ਤੇ ਦੁਨੀਆ ਨੇ ਇਹਨੂੰ ਰਾਜਾ ਬਣਾਇਆ, ਤੇ ਇਹ ਪੰਜਾਬੀਆਂ ਦੀ ਆ ਇੱਜ਼ਤ ਬਣਾਉਂਦਾ ਪਿਆ। ਜੇ ਆਪਦੇ ਤੂੰ ਪਿਓ ਦਾ ਹੁੰਨੋ ਨਾ ਤੇ ਭੁਆ ਕੇ ਮਾਰਨੋ ਵੀ ਆ ਚੱਕੋ ਤੁਹਾਡੀ ਟਿਕਟ, ਮੈਂ ਨਹੀਂ ਟਿਕਟ ਲੈਂਦਾ ਤੁਹਾਡੇ। ਇਹ ਉਹ ਪੰਜਾਬੀ ਨੇ ਜਿਨ੍ਹਾਂ ਨੇ ਮੈਨੂੰ ਕਲਾਕਾਰ ਬਣਾ ਕੇ ਤੇ ਸਟੇਜ ਤੇ ਮੇਰਾ ਨਾਂ ਚਮਕਾਤਾ, ਉਹ ਲੋਕ ਆਏ। ਤੇ ਮੈਂ ਜੇ ਨਾ ਇਹਨਾਂ ਲੋਕਾਂ ਦੇ ਬਰਖਲਾਫ ਬੋਲਾਂ, ਇਹਨਾਂ ਲੋਕਾਂ ਦਾ ਨੁਕਸਾਨ ਕਰਾਂ, ਤੇ ਆਪੇ ਤੁਹਾਨੂੰ, ਪਰ ਤੁਹਾਡਾ ਲੱਭਣਾ ਕੁਛ ਨਹੀਂ ਗਾ। ਤੁਸੀਂ ਜਿਹੜਾ ਪੰਜਾਬੀਆਂ ਨਾਲ ਜਾਂ ਕਿਸਾਨਾਂ ਨਾਲ ਕਰਦੇ ਪਏ ਜੇ ਨਾ, ਤੁਹਾਡਾ ਲੱਭਣਾ ਕੁਛ ਨਹੀਂ। ਤੇ ਜਿਹੜੇ ਆ ਮੰਦਬੁੱਧੀ ਲੋਕ ਨੇ ਨਾ, ਕਿਉਂ ਯਾਰ ਇਹਨਾਂ ਨੂੰ ਤੁਸੀਂ ਹਾਰ ਪਾਉਂਦੇ ਜੇ? ਮੈਂ ਇਹਦੇ ਨਾਲ ਗੱਲ ਨਾ, ਸਾਨੂੰ ਅਕਾਲੀ ਆ ਬੜੇ ਚਿਰ ਦੇ, ਅੱਜ ਤੱਕ ਕਿਸੇ ਨੂੰ ਹਾਰ ਨਹੀਂ ਪਾਇਆ। ਕਿਹੜੀ ਗੱਲੋਂ ਪਾਈਏ ਯਾਰ? ਕਿਹੜਾ ਇਹ ਕਿਲ੍ਹਾ ਜਿੱਤ ਕੇ ਆ ਗਏ ਨੇ? ਕਿਹੜਾ ਇਹਨਾਂ ਨੇ ਪੰਜਾਬ ਦੇ ਵਿੱਚ ਜੱਗ ਲਾਤੇ ਨੇ? ਤੁਸੀਂ ਜਾਂਦੇ ਨੇ, ਪਾਰਟੀ ਬਦਲ ਲੈਂਦੇ ਨੇ, ਇੱਕ ਪਾਰਟੀ ਚੋਂ ਨਿਕਲੇ। ਇਹਨਾਂ ਦਾ ਅੱਜ ਕੱਲ੍ਹ ਸੀਜ਼ਨ ਹੁੰਦਾ, ਇਹ ਲੀਡਰਾਂ ਦਾ ਸੀਜ਼ਨ ਪਤਾ ਕਿਹੜਾ ਹੁੰਦਾ?
ਜਿਵੇਂ ਇਹਨਾਂ ਦਿਨਾਂ ਵਿੱਚ ਸੀਰੀ ਲੱਗਦੇ ਨੇ ਨਾ, ਐਸ ਨਾਲ ਹਟ ਗਏ ਤੇ ਦੂਜੇ ਨਾਲ ਠੇਕਾ ਕਰ ਲਿਆ ਸਾਲ ਦਾ, ਦੂਜੇ ਨਾਲ ਹਟ ਗਏ, ਦੂਜੇ ਨਾਲ ਕਰ ਲਿਆ। ਇਹ ਉਹ ਕੰਮ ਹੈ ਇਹਨਾਂ ਦਾ। ਇਹ ਸੀਰੀ ਲੱਗਦੇ ਨੇ ਵੀ ਹੁਣ ਮੈਂ ਤੇਰਾ ਸੀਰੀ, ਪਹਿਲਾਂ ਮੈਂ ਕਾਂਗਰਸ ਦਾ ਸੀਰੀ, ਹੁਣ ਮੈਂ ਬੀਜੇਪੀ ਦਾ ਚਮਚਾ ਦੇ ਸੀਰੀ ਲੱਗਾਗਾ। ਤੇ ਸਾਡੇ ਲੋਕ ਉਹ ਆਇਆਂ ਨੂੰ ਗੁਹਾਰ ਪਏ ਪਾਉਂਦੇ ਨੇ ਵੀ ਪਤਾ ਨਹੀਂ ਕਿਹੜਾ ਕਿਲ੍ਹਾ ਜਿੱਤ ਕੇ ਤੇ ਕਿੱਡੀ ਕੁ ਕੁਰਬਾਨੀ ਕਰਕੇ ਆ ਗਏ ਨੇ। ਆ ਜੇ ਬਿੱਟੂ ਆਂਹਦਾ ਪਿਆ ਸੀ, ਅਕਾਲੀ ਤਾਂ ਸਿੱਧੀ ਗੱਲ ਉਦੋਂ ਕਰਦੇ ਹੀ ਨਹੀਂ ਸੀ, ਤੈਨੂੰ ਵੇਖਾਂਗੇ ਤੂੰ ਕਿੰਨੀਆਂ ਕੁ ਲੱਤਾਂ ਲਵਾ ਦੇਣਾ ਆ, ਤੂੰ ਹੁਣ ਹੀ ਗੱਲ ਕਰ ਲਾਗਾ। ਐਮਸੀ ਆ ਦੂਜੀ ਮੰਗਦੇ ਪਏ ਨੇ ਕਿਸਾਨ ਤੇ ਦਵਾ ਉਹਨਾਂ ਨੂੰ, ਤੇ ਕਿਸਾਨ ਵੋਟਾਂ ਪਾ ਦੇਣਗੇ। ਪਰ ਇਹ ਬੇਸ਼ਰਮ ਟੋਲਾ ਯਾਰ, ਇਹਨਾਂ ਨੂੰ ਕੋਈ ਸ਼ਰਮ ਕੋਈ ਹਯਾ ਨਹੀਂ। ਜੋ ਮਰਜ਼ੀ ਲੋਕ ਇਹਨਾਂ ਨੂੰ ਕਮੈਂਟਾਂ 'ਚ ਗਾਲਾਂ ਕੱਢੀ ਜਾਣ, ਇਹਨਾਂ ਨੂੰ ਕੁਛ ਬੋਲੀ ਜਾਣ। ਆ ਜਿਹੜੇ 92 ਗੂੰਗੇ ਨੇ ਆਹ ਝਾੜੂ ਵਾਲੇ, ਆ ਜਿਨ੍ਹਾਂ ਦਾ ਲੋਕ, ਮੈਂ ਨਾ ਇਹਨਾਂ ਨੂੰ ਪੁੱਛੋ ਵੀ ਜਿਹੜਾ ਭਾਈ ਅੰਮ੍ਰਿਤਪਾਲ ਦੀ ਮਾਤਾ ਨੂੰ ਤੁਸੀਂ ਫੜ ਕੇ ਅੰਦਰ ਦਿੱਤਾ, ਉਹਨੂੰ ਕਿਹੜੇ ਬੋਝ 'ਚ ਅੰਦਰ ਦਿੱਤਾ ਜੀ? ਕੀ ਕਸੂਰ ਸੀ ਉਹਦਾ? ਦੱਸੋ ਤਾਂ ਸਹੀ। ਮੂੰਹ ਸਿਉਂਤਾ ਗਿਆ ਹੈ, ਕੋਈ ਨਹੀਂ ਬੋਲਿਆ। ਆ ਜਿਹੜੇ ਚੈਨਲ ਬਣੇ ਫਿਰਦੇ ਨੇ ਵਿਕਾਊ ਮੀਡੀਆ, ਕਿਸੇ ਨੇ ਗੱਲ ਨਹੀਂ ਕੀਤੀ। ਯਾਰ ਤੁਸੀਂ ਅਸਲੀ ਗਰਕ ਗਏ ਜੇ, ਅਸਲੀ ਮਰ ਗਏ ਜੇ ਯਾਰ ਥਾਂ ਤੇ। ਮੈਂ ਤਾਂ ਹੈਰਾਨ ਹੋ ਗਿਆ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਲੋਕਾਂ ਦੀਆਂ। ਤੁਹਾਨੂੰ ਰੱਬ ਨੇ ਜਨਮ ਦਿੱਤਾ ਹੈ, ਜ਼ਬਾਨ ਦਿੱਤੀ, ਲੱਤਾਂ ਦਿੱਤੀਆਂ ਨੇ, ਮਿਹਨਤ ਕਮਾਈ ਕਰਕੇ ਖਾਓ ਤੇ ਕਮਾਈ ਕਰਕੇ ਖਾ ਲਓ। ਇਹ ਗੱਫੇ ਨਾ ਸਮਝੋ, ਗੱਫੇ ਨਾ ਸਮਝੋ, ਨਹੀਂ ਤੇ ਆਹ ਜਿਹੜੀ ਮਾਲਾ ਫੇਰੀ ਨਾ, ਆਹ ਜਿਹੜੀ ਇਹ ਮਾਲਾ ਤੁਹਾਡੀ ਏਡੀ ਸਤਿਆਨਾਸ਼ ਕਰ ਦੇਗੀ, ਤੁਹਾਡਾ ਲੱਭਣਾ ਕੱਖ ਨਹੀਂ। ਸਾਡੇ ਵਰਗੇ ਲੋਕਾਂ ਨੇ, ਜਿਹੜੇ ਗਰੀਬ ਲੋਕ ਆ ਅਸੀਂ, ਜਿਨ੍ਹਾਂ ਦਾ ਲਹੂ ਪੀਂਦੇ ਜੇ ਤੁਸੀਂ। ਉਧਰੋਂ ਨਿਕਲਦੇ ਨੇ ਉਧਰ ਵੜ ਜਾਂਦੇ ਨੇ, ਉਧਰੋਂ ਨਿਕਲਦੇ ਨੇ ਉਧਰੋਂ ਵੜ ਜਾਂਦੇ, ਤੇ ਸਾਡੇ ਲੋਕ ਬੋਲੇ ਸੋ ਨਿਹਾਲ। ਕੋਈ ਯਾਰ ਸੋਚੋ, ਠੱਗੀ ਮਾਰ ਕੇ ਆਏ ਨੇ, ਠੱਗੀ ਮਾਰਨ ਚੱਲੇ ਨੇ, ਤੇ ਤੁਸੀਂ ਗੁਰੂ ਸਾਹਿਬ ਦਾ ਨਾਅਰਾ ਪਏ ਲਾਉਂਦੇ ਜੇ। ਉਹ ਜੇ ਨਾਅਰੇ ਲਾਉਣ ਵਾਲੇ ਨੇ। ਉਹ ਜਿਵੇਂ ਸੁਖਬੀਰ ਬਾਦਲ ਦੀ ਬੱਸ ਦੇ ਵਿੱਚ ਅਗੇ ਸਮੁੰਦਰ ਪਾਣੀ 'ਚ ਬੱਸ ਚਲਾ ਦਿਆਂਗੇ ਤੇ ਵਿੱਚੇ ਬੈਠੇ ਮੱਛੀਆਂ ਫੜ ਫੜ ਖਾਧੀ ਜਾਇਆ ਜੇ, ਤੇ ਮਗਰ ਜਿਹੜੇ ਮੇਰੇ ਤੇਰੇ ਵਰਗੇ ਸੀ ਉਹਦੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਦੱਸੋ, ਉਹ ਮੱਛੀਆਂ ਦੀ ਗੱਲ ਪਿਆ ਕਰਦਾ ਤੇ ਉਹ ਬੋਲੇ ਸੋ ਨਿਹਾਲ ਦੇ ਨਾਅਰੇ ਪਏ ਲਾਉਂਦੇ ਨੇ। ਆਹ ਤਾਂ ਸਾਡੇ ਲੋਕਾਂ ਦਾ ਦਿਮਾਗ ਕੰਮ ਕਰਦਾ।
ਪਹਿਲੇ ਲੋਕ ਬੁੱਢੇ ਸੀ, ਆਰਾਮ ਨਾਲ ਬੈਠੇ ਹੁੰਦੇ ਸੀ, ਵਿਕਦੇ ਨਹੀਂ ਸੀ। ਹੁਣ ਲੋਕ ਦਲਾਲੀਆਂ ਕਰਨ ਲੱਗ ਪਏ ਨੇ, ਦਲਾਲੀਆਂ ਤੇ ਆ ਗਏ ਨੇ। ਪਰ ਗਲਤ ਕੰਮ ਹੈ। ਜਿਹੜਾ ਕੰਮ ਹੁੰਦਾ ਨਾ ਪੰਜਾਬ ਦੇ ਵਿੱਚ, ਧੱਕਾ ਹੁੰਦਾ ਹੈ, ਮਾੜੇ ਦੀ ਰੋਜ਼ੀ ਰੋਟੀ ਖੁੱਸਦੀ ਏ, ਉਹਨਾਂ ਦੀ ਗੱਲ ਪੁੱਛਿਆ ਕਰੋ ਇਹਨਾਂ ਨੂੰ। ਸਾਡੇ ਏਰੀਏ ਦੇ ਵਿੱਚ ਤਾਂ ਕੋਈ ਆਉਂਦਾ ਮਰਦਾ ਹੀ ਨਹੀਂ, ਕੋਈ ਲੀਡਰ ਹੀ ਨਹੀਂ ਆਉਂਦਾ, ਨਹੀਂ ਤੇ ਉਹਨੂੰ ਧੌਣੋਂ ਫੜ ਕੇ ਪੁੱਛ ਕੇ ਵੀ ਸਾਨੂੰ ਇਹਦਾ, ਆਉਣਗੇ, ਵੋਟਾਂ ਨੂੰ ਆਉਣਗੇ, ਪੁੱਛਾਂਗੇ, ਇਹਦਾ ਸਵਾਲ ਦੱਸੋ, ਜਵਾਬ ਦਿਓ, ਇਹਦਾ ਕੀ ਹੈ? ਵੋਟਾਂ ਤੈਨੂੰ ਪਾ ਦਿਆਂਗੇ, ਇਹਦਾ ਜਵਾਬ ਦਿਓ, ਇਹਦਾ ਜਵਾਬ ਦਿਓ ਵੀ ਤੁਸੀਂ ਜੀ ਫੜ ਕੇ ਆਮਦੀ ਜੇਲ੍ਹ 'ਚ ਦੇ ਦਿੱਤਾ ਉਹਨਾਂ ਨੂੰ, ਕਿਹੜੀ ਗੱਲੋਂ ਦੇ ਦਿੱਤਾ ਜੀ? ਬੀਜੇਪੀ ਨੂੰ ਪੁੱਛੋ ਵੀ ਤੁਸੀਂ ਝਾੜੂ ਦੇ ਨਾਲ ਰਲ ਕੇ ਤੇ ਬੰਦੇ ਉੱਥੇ ਅਸਾਮ ਦੀ ਜੇਲ੍ਹ 'ਚ ਦੇ ਦਿੱਤਾ। ਭਾਈ ਅੰਮ੍ਰਿਤਪਾਲ ਦੀ ਮਾਤਾ ਨੂੰ ਪਰਚਾ ਕਰਾਤਾ, ਉਹਦੇ ਅੰਮ੍ਰਿਤਪਾਲ ਦਾ ਜਿਹੜਾ ਚਾਚਾ ਕਿ ਤਾਇਆ, ਉਹ ਵੀ ਗਰੀਬ ਅੰਦਰ ਜੇਲ੍ਹ ਦੇ ਵਿੱਚ। ਕੀ ਕਸੂਰ ਕੀ ਉਹਨਾਂ ਦਾ, ਦੱਸੋ ਤਾਂ ਸਹੀ, ਕੀ ਗੁਨਾਹ ਉਹਨਾਂ ਗਰੀਬਾਂ ਦਾ? ਵੀ ਉਹ ਸਿਰਫ ਚਿੱਟੇ ਤੋਂ ਲੋਕਾਂ ਨੂੰ ਬਚਾਉਂਦੇ ਸੀ, ਲੋਕਾਂ ਦੇ ਜਵਾਕਾਂ ਨੂੰ ਨਸ਼ੇ ਤੋਂ ਬਚਾਉਂਦੇ ਸੀ, ਆਹ ਕਸੂਰ ਉਹਨਾਂ ਦਾ? ਪਰ ਨਹੀਂ, ਸਾਡੇ ਲੋਕ ਇਹ ਗੱਲ ਨਹੀਂ ਕਰਨੀ ਚਾਹੁੰਦੇ। ਸਾਡੇ ਲੋਕ ਤਾਂ ਬਸ ਬੱਲੇ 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 ਬੱਲੇ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਨਹੀਂ ਵੇਂਹਦੇ ਵੀ ਸੋਚ ਇਹਦੀ ਕਿਹੜੀ ਤੇ ਪਹਿਰਾ ਇਹਦਾ ਕਿਹੜਾ ਠੋਕ ਕੇ ਦੇਣਾ। ਮਿਹਰ ਦੇ ਵਸੋ ਲੋਕੋ, ਮਿਹਰ ਦੇ ਵਸੋ। ਤੇ ਬਾਕੀ ਜਿਹੜੇ ਤੁਸੀਂ ਦਲਾਲੋ ਆ ਫਿਰਦੇ ਜੇ ਨਾ, ਮੈਂ ਅੱਗੇ ਵੀ ਆਖਿਆ ਸੀ, ਆਹ ਜਥੇਬੰਦੀਆਂ ਸਾਡੀਆਂ ਨਿਹੰਗ ਜਥੇਬੰਦੀਆਂ ਇਹਦੇ ਅੱਗੇ ਲੱਗ ਕੇ, ਮੈਂ ਤਾਂ ਵੀਡੀਓ ਵੇਖ ਕੇ ਯੂਟਿਊਬ ਤੇ ਹੈਰਾਨ ਹੋ ਗਿਆ। ਇਹਦੇ ਆਪਣੇ ਦੇ ਹੰਸਰਾਜ ਹੰਸ ਦੇ ਅੱਗੇ ਤੇ ਤੁਰੀਆਂ ਆਉਂਦੀਆਂ ਨੇ। ਵਾਹ, ਤੁਹਾਡਾ ਭਲਾ ਹੋ ਜੇ ਸੀ, ਪੈਸਿਆਂ ਤੇ ਵਿਕ ਜਾਂਦੇ ਜੇ ਯਾਰ ਤੁਸੀਂ। ਇਹ ਤਾਂ ਸਾਨੂੰ ਖੁਦ ਨੂੰ ਪਤਾ ਹੈ ਵੀ ਇਹ ਕੀ ਕਰਦੇ ਨੇ ਪਏ। ਇਹ ਉਹੀ ਨੇ ਵਿੱਚ ਕੋਈ ਇੱਕ ਦੋ ਪਾਰਟੀਆਂ ਜਿਹੜੀਆਂ ਦਿੱਲੀ ਵਿਕ ਗਈਆਂ ਸੀ ਤੇ ਪਾਣੀ ਵਾਲੀਆਂ ਟੈਂਕੀਆਂ ਲੈ ਆਇਆ ਸੀ, ਤੇ ਹੁਣ ਵੀ ਉਹਨਾਂ ਹੰਸਰਾਜ ਨੇ ਦੇ ਦਿੱਤੇ ਹੋਣਗੇ ਪੈਸੇ ਵੀ ਇੰਨੇ ਡਰ ਨਾਲ ਲੋਕ ਪਿਛਾਂਹ ਹਟ ਜਾਣਗੇ ਤੇ ਆ ਤੁਸੀਂ ਅੱਗੇ ਲੱਗ ਕੇ ਤੁਰੋ, ਤੇ ਜਿਹੜੇ ਵਿਹਲੜ ਸੀ ਤੁਰ ਪਏ ਨੇ। ਤੇ ਇਹ ਤਾਂ ਨਹੀਂ ਵੇਖਿਆ ਵੀ ਉੱਥੇ ਲੋਕਾਂ ਦੇ ਪੁੱਤਰ ਮਾਰ ਦਿੱਤੇ ਨੇ ਬੰਬ ਸੁੱਟ ਸੁੱਟ ਕੇ, ਗੋਲੇ ਸੁੱਟ ਸੁੱਟ ਕੇ। ਉਹ ਨਹੀਂ ਦਿਸੇ ਇਹਨਾਂ ਨੂੰ, ਪਰ ਨਹੀਂ ਦਿਖਦੇ ਇਹਨਾਂ ਨੂੰ। ਬੇਗਾਨਾ ਮਰਨਾ ਵਿਆਹ ਵਰਗਾ ਹੁੰਦਾ, ਆਪ ਦਾ ਮਰੇ ਤੇ ਫਿਰ ਪਤਾ ਲੱਗਦਾ। ਬੇਗਾਨਾ ਮਰ ਜਾਣਾ ਤਾਂ ਉਹ ਵਿਆਹ ਵਰਗਾ ਹੁੰਦਾ, ਤੇ ਜਿੱਦਣ ਆਪਦੇ ਘਰੇ ਕੋਈ ਮਰੇ ਨਾ, ਫਿਰ ਪਤਾ ਲੱਗਦਾ ਵੀ ਮੌਤ ਹੈ। ਪਰ ਹਾਲਾਤ ਖਤਮ ਹੋ ਗਿਆ, ਛੁੱਟੀ ਹੋ ਗਈ ਲੋਕਾਂ ਵਾਲੀ। ਉਂਝ ਮੈਂ ਤਾਂ ਵੇਖ ਵੇਖ ਕੇ ਹੈਰਾਨ ਆ ਯਾਰ ਲੋਕਾਂ ਨੂੰ। ਵੇਖੀ ਦਾ ਯਾਰ, ਜਦੋਂ ਵੇਖੀ ਦਾ ਨਾ ਯੂਟਿਊਬ, ਇੰਸਟਾਗ੍ਰਾਮ, ਫੇਸਬੁੱਕ, ਉਹਦੇ ਤੇ ਕੁਝ ਦਾ ਕੁਝ ਹੋਰ ਹੀ ਬਣਿਆ ਪਿਆ ਹੁੰਦਾ। ਹੰਸਰਾਜ ਨੂੰ ਕਿਸਾਨ ਅੱਗੋਂ ਨੇ ਸਾਡੇ ਨਾਲ ਗੱਲ ਕਰ, ਜੇ ਤੂੰ ਆਪਦੇ ਪਿਓ ਦਾ ਤੇ ਗੱਲ ਕਰ ਉਹਨਾਂ ਨਾਲ ਵੀ ਦੱਸੋ ਭਾਈ ਕੀ ਗੱਲ ਏ, ਜੇ ਤੁਸੀਂ ਆਹਨੇ ਆ ਤੇ ਮੈਂ ਭਾਈ ਨਹੀਂ ਖਲੋਂਦਾ, ਮੈਂ ਨਹੀਂ ਖੜਦਾ ਟਿਕਟ ਤੇ। ਤੇ ਕਿਸਾਨ ਐਡੇ ਬੇਵਕੂਫ ਥੋੜ੍ਹੇ ਤੈਨੂੰ ਕਰਨਗੇ। ਤੇ ਦੂਰੋਂ ਹੀ ਹੱਥ ਜੋੜ ਕੇ ਤੁਰ ਗਿਆ ਦੁੱਕੀ ਦਾ ਬੰਦਾ, ਜਿਹੜਾ ਡੇਰਿਆਂ ਤੇ ਨੱਚ ਨੱਚ ਕੇ ਤੇ ਲੋਕਾਂ ਨੇ ਇਹਨੂੰ ਹੰਸੀ ਤੋਂ ਹੰਸਰਾਜ ਬਣਾਇਆ।
ਪਰ ਉਹ ਦਿਨ ਦੂਰ ਨਹੀਂ, ਤੁਹਾਡੇ ਖਾਨੇ ਖਰਾਬ ਹੋ ਜਾਣਗੇ। ਤੁਸੀਂ ਕਿਸਾਨਾਂ ਨਾਲ ਧੱਕਾ ਗਰੀਬਾਂ ਨਾਲ ਕਰਦੇ, ਤੁਹਾਡਾ ਰਹਿਣਾ ਕੱਖ ਨਹੀਂ, ਯਾਦ ਰੱਖਿਆ ਜੀ। ਉੱਤੇ ਅਕਾਲ ਪੁਰਖ ਮਹਾਰਾਜ ਪ੍ਰਮਾਤਮਾ ਵੇਂਹਦਾ। ਗਰੀਬ ਦਾ ਧੂੰਆਂ ਨਿਕਲ ਗਿਆ, ਸਿਲੰਡਰ ਇੰਨੇ ਮਹਿੰਗੇ ਹੋ ਗਏ ਨੇ, ਖੰਡ ਪੱਤੀ ਇੰਨੀ ਮਹਿੰਗੀ ਹੋ ਗਈ ਹੈ, ਗਰੀਬ ਆਦਮੀ ਨੂੰ ਅੱਜ ਚਾਰ ਜਵਾਕਾਂ ਨੂੰ ਰੋਟੀ ਖਵਾਉਣੀ ਔਖੀ ਹੋ ਗਈ ਹੈ, ਚਾਰ ਜਵਾਕਾਂ ਨੂੰ। ਤੇ ਤੁਹਾਨੂੰ ਕਾਰਾਂ ਮਿਲ ਗਈਆਂ, ਤੁਹਾਨੂੰ ਗਨਮੈਨ ਦੇ ਤੇ, ਤੁਹਾਨੂੰ ਉੱਥੋਂ ਮਿਲਟਰੀ ਮਿਲ ਗਈ ਦਿੱਲੀ ਤੋਂ, ਲੈ ਕੇ ਚੌੜੇ ਹੋ ਕੇ ਤੁਰੇ ਫਿਰਦੇ ਜੇ। ਥੋੜ੍ਹੀ ਘਣੀ ਸ਼ਰਮ ਕਰੋ, ਥੋੜ੍ਹੀ ਥੋੜ੍ਹੀ ਸ਼ਰਮ ਕਰ ਲਓ ਯਾਰ। ਆਹ ਗਰੀਬਾਂ ਵਾਲੇ ਵੇਖ ਲਓ, ਗਰੀਬਾਂ ਵਾਲੇ।